ਲਓ ਜੀ, ਅਸੀਂ ਆਏ ਆ ਵੀਰ ਸੋਨੂ ਕੋਲੋਂ ਗੋਲ ਗੱਪੇ ਖਾਣ ਦੇ।
ਹਾਂਜੀ।
ਲਓ ਜੀ।
ਆਓ ਜੀ, ਗੋਲ ਗੱਪੇ ਖਾਓ।
ਗੋਲ ਗੱਪੇ ਖਾਓ ਤੇ ਤਿਆਰੀ ਹੁੰਦੀ ਵੀ ਗੋਲ ਗੱਪਿਆਂ ਦੀ। ਤੇ ਨਾਲ ਹੀ ਮੇਰੇ ਇੱਧਰ ਮੇਰਾ ਵੀਰ ਲੰਗੋਟੀਆ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਮਸਤੇ।
ਨਮਸਤੇ।
ਮਸਾਲਾ ਬਣ ਗਿਆ ਗੋਲ ਗੋਲ ਗੱਪੇ
ਮਸਾਲਾ ਬਣ ਗਿਆ ਨਾ? ਲੈ ਹਰ ਗੋਲ ਗੱਪੇ ਖਵਾ, ਪਹਿਲਾਂ ਸ਼ੁਰੂ ਇਹਦੇ ਮੁੰਡੇ ਤੋਂ ਕਰ।
ਪਾਣੀ ਚੈੱਕ ਕਰਾਓ।
ਆਹ ਲੈ ਪਾਣੀ।
ਹਾਂਜੀ, ਇਹ ਬਰਫ ਆਪਾਂ ਲਿਫਾਫੇ 'ਚ ਪਾ ਕੇ ਪਾਈਏ।
ਹਾਂ, ਜਾਣੀ ਕਿ ਪਾਣੀ ਪਤਲਾ ਨਾ ਹੋਵੇ।
ਹਾਂ, ਹਾਂਜੀ।
ਮੁੰਡਾ ਤਾਂ ਪੂਰਾ ਕਾਰੀਗਰ ਏ।
ਬੜੀ ਸਕੀਮ ਲਾਈ ਆ ਬਾਈ।
ਸਕੀਮ ਪੂਰੀ।
ਪਾਣੀ ਪੀਓ।
ਆਹ ਲੈ ਪਾਣੀ ਪੀ, ਪਾਣੀ ਚੈੱਕ ਕਰ ਲੰਗੋਟੀਆ।
ਲਓ ਤੁਸੀਂ ਲਓ। ਇਹ ਹਾਂ।
ਲਓ ਜੀ, ਆਪਾਂ ਪਾਣੀ ਪੀਨੇ ਆ।
Very tasty.
ਇਧਰ ਮੜਾ ਕਰੋ।
ਆ
ਇਹ ਆਲੂ ਤੇ ਆ ਚਟਨੀ।
ਆ ਲੈ। ਆ ਲੈ।
ਤੇ ਆ ਹਰੀ।
ਹਰੀ ਮਿਰਚ।
ਤੇ ਆ ਪਾਣੀ।
ਲੈ ਲੈ ਪੀ ਲਾ ਲੰਗੋਟੀਆ, ਖਾ ਕਰ ਦੱਸੀ ਮਾੜਾ ਟੇਸਟ ਦੱਸੀ, ਮੈਂ ਬਾਅਦ ਚ ਖਾਵਾਂਗਾ।
ਜਿਹੜਾ ਇੱਕ ਰਾ ਖਾਏਗਾ ਬਾਰ ਬਾਰ ਆਏਗਾ।
ਕਿਵੇਂ? ਵੱਟ ਨਿਕਲ ਗਏ। ਲਓ ਜੀ।
ਹਾਂਜੀ।
ਲਓ ਜੀ, ਮੇਰੇ ਮਿੱਠਾ ਨਾ ਪਾਈ ਹੁਣ।
ਨਹੀਂ, ਇੱਕ ਨਾਲ ਖਵਾ।
ਅੱਛਾ, ਬੜਾ ਬੰਦਾ ਖਰਾਬ ਹੈ ਸੋਨੂੰ। ਇਹ ਨਾ ਦੁਕਾਨ ਦੀ ਮੇਨ ਮੇਨ ਬਾਜ਼ਾਰ 'ਚ ਮੋੜ ਦੇ ਉੱਤੇ ਹੀ।
ਇੱਕ ਹਾਂਜੀ। ਅੰਮ੍ਰਿਤਸਰ ਰੋਡ, ਮੇਨ ਬਾਜ਼ਾਰ ਦੀ ਨੁੱਕਰ ਤੇ ਹੀ।
ਅੰਮ੍ਰਿਤਸਰ ਰੋਡ ਮੇਨ ਬਾਜ਼ਾਰ ਦੀ ਨੁੱਕਰ ਤੇ। ਹਾਂ, ਤੇ ਲੰਗੋਟੀਆ ਮੇਰਾ ਤਾਂ ਐਵੇਂ ਸੰਗ ਰਿਹਾ ਫਿਰਦਾ ਗੋਲ ਗੱਪਿਆਂ ਨੂੰ।
ਉਹਨੇ ਸੰਗਣਾ ਖਾਵਾ ਮੈਂ।
ਕਿਉਂ ਸੋਨੂੰ ਓਏ?
ਸਵਾਦ ਆਈ ਜਾਂਦਾ।
ਲਓ ਵੀ, ਜਿਹੜਾ ਵੀਰ ਇੱਥੇ ਆਵੇ ਤੇ ਗੁਣ ਗਾਵੇ।
ਗੁਣ ਗਾਵੇ, ਬੜੇ ਸਵਾਦ ਨੇ।
ਲਓ। ਧੰਨਵਾਦ ਜੀ।